ਮੌਸਮ ਦਾ ਅੱਜ ਬਿਲਕੁਲ ਸਾਫ਼ ਆ, ਬੱਦਲ ਹੈਗੇ ਥੋੜੇ ਥੋੜੇ ਆ। ਆਹ ਕਿਵੇਂ ਬਿਸਤਰੇ ਬੁਸਤਰੇ ਬਾਹਰ ਰੱਖ ਰੱਖ ਕੇ ਕਰਨ ਜੀ ਤੇ
ਧੁੱਪ ਲਵਾਈ ਆ, ਧੁੱਪ ਲਵਾਈ।
ਹੈਂ ਧੁੱਪ ਲਵਾਈ ਆ,
ਹੋਰ ਧੁੱਪ ਲਵਾਈ ਆ ਨਾ, ਮੁੜ ਹੋਰ ਹੀ ਸਮੈਲ ਜੀ ਆਉਂਦੀ ਸੀਗੀ।
ਉਹਦੇ ਨਾਲ ਆਉਣ ਲੱਗ ਜਾਂਦੀ ਆ, ਸਿਗਲ ਜਿਹੀ ਚੜ ਜਾਂਦੀ ਆ।
ਹਾਂ, ਹੈਲੋ ਦੋਸਤੋ,
ਹੈਲੋ ਗਾਇਸ,
ਅਸੀਂ ਕਰੀ ਜਾਂਦੇ ਹਾਂ ਸਫਾਈ।
ਹੈਲੋ ਗਾਇਸ, ਹਮ ਕਰ ਰਹੇ
ਅਰਪਣ ਪਾ ਕੇ ਵੇਖ ਲੈ ਜੁੱਤੀ, ਤੇਰੇ ਆ ਜੂਗੀ ਮੈਨੂੰ ਲੱਗਦਾ। ਅਰਪਣ ਜੁੱਤੀ ਪਾ ਕੇ ਆ ਅਰਪਣ ਦੀ ਜੁੱਤੀ, ਅਰਪਣ ਦੀ ਹੈ ਨਾ ਆ ਤਾਂ
ਬੱਚਿਆਂ ਨੂੰ ਬੱਚਿਆਂ ਨੂੰ ਛੁੱਟੀਆਂ ਮਿਲ ਗਈਆਂ ਹੈ। ਕਿਵੇਂ? ਇਹ ਤਾਂ ਨਹੀਂ, ਆਹ ਵਾਲੀ ਤਾਂ ਮੇਰੀ ਆ।
ਆਉਂਦੀ ਅਰਪਣ ਇਹ।
ਇਹ ਤਾਂ ਵੀਡੀਓ ਵੀ ਅਰਪਣ ਦੀ।
ਵੀਡੀਓ।
ਇਹਨੂੰ ਹੋ ਗਏ ਡੇਢ ਸਾਲ ਹੋ ਗਿਆ ਨਾ ਆਪਣਾ, ਡੇਢ ਸਾਲ ਤੋਂ।
ਅਰਪਣ ਦੇ ਸੈਂਡਲ ਵੀ ਲਿਆਂਦੇ ਸੀ ਨਵੇਂ ਹਨਾ ਅਰਪਣ।
ਹੂੰ ਸੈਂਡਲ ਵੀ ਲਾਂਦੇ।
ਖਲਾਰਾ ਹੀ ਬਹੁਤ ਬਣ ਜਾਂਦਾ ਨਾ, ਕਿੰਨਾ ਕੋ ਨਿਕਲਿਆ ਵਿੱਚੋਂ ਕਾਗਜ਼ ਪੱਤਰ ਦੇ।
ਹਾਂ, ਨਹੀਂ ਆ ਫਿਰ ਮੈਂ ਕਹਿਣਾ ਬਿਸਤਰਿਆਂ ਨੂੰ ਧੁੱਪ ਲਵਾ ਦੇ। ਮੈਂ ਕਿਹਾ ਸਾਉਣ ਭਾਦੋ ਦੇ ਮਹੀਨੇ ਵਿੱਚ ਨਾ ਹੋਰ ਹੀ ਸੇਕ ਜੀ ਫੜ ਜਾਂਦੇ ਬਿਸਤਰੇ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਜੋੜੇ ਜੁੱਤੀਆਂ ਵੀ ਸਾਫ਼ ਕਰ ਦਈਏ ਮਾੜਾ, ਇਹਨਾਂ ਤੇ ਰੇਤਾ ਜਿਹਾ ਚੜਿਆ ਪਿਆ ਸੀਗਾ।
ਇਹਨਾਂ ਨੂੰ ਸਾਫ਼ ਕਰਕੇ ਨਾ ਟੇਬਲ ਦੇ ਥੱਲੇ ਰੱਖਦੇ ਆ ਇਹ ਹਨਾ।
ਟੇਬਲ ਤੇ ਨਹੀਂ, ਆਪਾਂ ਕੈਮਰਾ ਉਹ ਲੈ ਕੇ ਆਵਾਂਗੇ, ਇਹਨਾਂ ਦਾ ਸਟੈਂਡ ਜਿਹਾ ਲੈ ਕੇ ਆਵਾਂਗੇ ਜੋੜੇ ਰੱਖਣ ਵਾਲਾ। ਉਹਨਾਂ 'ਚ ਬਣਾਇਆ ਨਾ ਵਧੀਆ ਟਿਕੇ ਰਹਿੰਦੇ ਹੈਗਾ।
ਅਰਪਣ ਨੂੰ ਤਾਂ ਮੌਜ ਆ ਛੁੱਟੀਆਂ। ਅਰਪਣ ਕਿੰਨੀਆਂ ਛੁੱਟੀਆਂ ਆਏ
ਤਿੰਨ ਚਾਰ
ਪੰਜ ਪੰਜ
ਹੈ?
ਕਿੰਨੀਆਂ?
ਕਿੰਨੀ ਤਰੀਕ ਤੱਕ ਆ?
ਹਮ ਅੱਜ ਕਿੰਨੀ ਆ? ਸਤਾਈ ਆ, ਸਤਾਈ, ਅਠਾਈ, ਉਨੱਤੀ, ਤੀਹ ਤੇ ਇਕੱਤੀ ਦਾ ਮਹੀਨਾ ਹੈ, ਤੀਹ ਦਾ ਹੈ ਵੀ।
ਹਾਂ, ਤੇ ਇਕੱਤੀ ਦਾ।
ਉਹ ਇਕੱਤੀ ਦਾ ਮਹੀਨਾ ਵੀ
ਇਕੱਤੀ ਦਾ, ਇਕੱਤੀ ਦਾ
ਇਕੱਤੀ ਦਾ ਪਹਿਲਾਂ ਰਹਿਤਾ,
ਮਹੀਨਾ ਕਿਹੜਾ ਚੱਲੇ ਦਾ
ਇਹ ਚੱਲੀ ਜਾਂਦਾ ਅਗਸਤ।
ਇਕੱਤੀ ਦਾ ਮਹੀਨਾ ਮੈਂ ਡਾਇਰੀ ਤੇ ਦੇਖਿਆ।
ਕਿਹੜਾ ਮਹੀਨਾ ਦੱਸ ਬਈ?
ਦੇਖ ਲਿਆ, ਠੀਕ ਹੈ। ਇਕੱਤੀ ਦਾ ਫੇਰ ਤਾਂ ਪੰਜ ਛੁੱਟੀਆਂ ਨਾ।
ਇਕੱਤੀ ਦਾ। ਬੈਟਰੀ ਕਿੰਨੀ ਕਾ ਫੋਨ ਦੀ?
ਦੋ ਹਜ਼ਾਰ ਥੋੜਾ ਹੁੰਦਾ ਮੰਮੀ।
ਹੈ
ਕਹਿੰਦਾ ਦੋ ਹਜ਼ਾਰ ਪਰਸੈਂਟ।
ਤੁਹਾਡੇ ਆਹ ਕਿੱਥੇ ਆ ਫੀਤੇ?
ਅਰਪਣ ਨੂੰ ਮੌਜ ਲੱਗੀ ਆ। ਫੀਤੇ ਕਿੱਥੇ ਮੇਰੇ ਬੂਟਾਂ ਦੇ? ਫੀਤੇ ਹੀ ਹੈ ਨਹੀਂ, ਪਤਾ ਨਹੀਂ
ਮੇਰਾ ਜਰਾਬਾਂ ਵਾਲੇ ਰੱਖਣੇ ਚ ਪਏ ਹੋਣੇ ਸ਼ਾਇਦ।
ਉਧਰ ਹੀ ਪਈ ਹੋਣੀ।
ਕਿੰਨੀ ਡਸਟ ਚੜੀ ਪਈ, ਲੈ ਕੇ ਆਵਾਂਗੇ ਆਪਾਂ ਹੁਣ ਸਟੈਂਡ ਜਿਹਾ, ਬੁਰਾ ਹਾਲ ਹੋਇਆ ਪਿਆ ਇਹਨਾਂ ਦਾ।
ਮੈਂ ਕਹਿੰਦੀ ਅੱਜ ਹੀ ਦੇ, ਅੱਜ ਹੀ ਦੇ।
ਹੈਂ?
ਲੱਕੜ ਦਾ ਲੈ ਕੇ ਹੀ ਇਹ ਲੱਕੜ ਦਾ ਦੂਜਾ ਹੁੰਦਾ ਲੋਹੇ ਵਾਲਾ ਸਟੈਂਡ ਜਿਹਾ।
ਹੋਰ ਕੀ, ਲੱਕੜ ਦਾ ਨਹੀਂ, ਲੱਕੜ ਦਾ ਨਹੀਂ, ਮੈਂ ਉਹਨਾਂ ਦੇ ਪੁੱਛ ਕੇ ਆਈ ਸੀ, ਉਹ ਆਂਦੇ ਸੀ ਕਿ ਪਤਾ ਨਹੀਂ ਆ, ਪਤਾ ਨਹੀਂ ਉਹ ਸੱਤ ਕੁ ਸੌ ਦਾ ਮੈਨੂੰ ਬਸ ਛੇ ਸੌ ਦਾ ਲਾ ਦੇਣਗੇ ਸ਼ਾਇਦ।
ਕਿੰਨੇ ਦਾ? ਪੰਜ ਸੱਤ ਸੌ ਦਾ ਹੋਊਗਾ ਵੱਧ ਤੋਂ ਵੱਧ। ਚੱਲ ਅੱਜ ਵੇਖਦੇ ਹਾਂ ਆਪਾਂ, ਚੱਲਾਂਗੇ ਲੈਣ ਸਟੈਂਡ ਤਾਂ ਲੈ ਕੇ ਆਈਏ।
ਵੇਖੋ। ਹੂੰ
ਹਾਂਜੀ, ਇੱਧਰ ਅਸੀਂ ਅੱਜ ਕਰਨ ਜਾ ਰਹੇ ਹਾਂ ਅਲਮਾਰੀ ਨੂੰ ਪੇਂਟ, ਕਿਉਂਕਿ ਅੱਜ ਘਰੇ ਸੀਗੇ, ਬਾਰਿਸ਼ ਦੀ ਵਜ੍ਹਾ ਨਾਲ ਨਾ ਕੰਮ ਥੋੜ੍ਹਾ ਰੁਕਿਆ ਪਿਆ। ਕੰਮ ਹੈਗਾ ਸਾਡਾ ਬਾਹਰ ਦਾ, ਮੈਂ ਪੇਂਟ ਦਾ ਕੰਮ ਕਰਦਾ। ਤੇ ਇੱਧਰ ਮੇਰਾ ਬੇਟਾ ਅਲਮਾਰੀ ਦਾ ਲੋਕ ਅਲਮਾਰੀ ਦਾ ਲੋਕ ਠੀਕ ਹੋ ਰਿਹਾ।
ਲੱਗ ਗਿਆ ਰੰਗ।
ਆਹ ਕਰਤਾ ਵੀ,
ਹੂੰ।
ਆਹ ਤਾਂ ਹੋ ਗਿਆ ਹਨਾ। ਆਹ ਲੋਕ ਇਹਨੇ ਜਮਾਂ ਠੀਕ ਕਰਤਾ। ਅੱਗੇ ਨਾ ਇਹਦੇ ਵਿੱਚੋਂ ਕਿੱਲੀ ਨਿਕਲ ਜਾਂਦੀ ਸੀ ਬਾਹਰ ਨੂੰ। ਮਸ਼ੀਨ ਕੱਸਤੀ, ਚੱਲ ਵਧੀਆ ਹੋ ਗਿਆ।
ਦੇਖੋ ਕਿੰਨਾ ਖਲਾਰਾ।
ਇਹੀ ਜਿਹਾ ਮਕੈਨਿਕ ਨੂੰ ਸੱਦ ਲੈਂਦੇ ਨਾ ਤੇ ਉਹਨੇ ਤਿੰਨ ਚਾਰ ਸੌ ਰੁਪਈਆ ਲੈ ਲੈਣਾ ਸੀ ਅਭੀ ਆਪਣੇ ਤੋਂ।
ਨਹੀਂ ਨਹੀਂ, ਵੇ
ਦਿਖਾਈ। ਹੂੰ ਤਾਂ ਜੰਗਾਲ ਕਿੰਨੀ ਪਈ ਖੜੀ ਆ।
ਵੇ
ਮੈਂ ਤਾਂ ਨਾ ਹੀ ਰਹਿਣ ਦੇ, ਰੰਗ ਮਾਰ ਕੇ ਲਾਵਾਂਗੇ, ਬਾਅਦ ਚ ਲਾ ਦੀ ਨਹੀਂ ਤਾਂ। ਹੈਂ,
ਨਹੀਂ, ਲੋਕ ਨਹੀਂ ਲੱਗਣਾ ਫਿਰ ਇਹਨੂੰ।
ਚੱਲ ਲੋਕ ਤਾਂ ਠੀਕ ਹੋ ਜਾਊਗਾ ਕੋਈ ਨੀ।
ਬਿਸਤਰਿਆਂ ਨੂੰ ਧੁੱਪ ਲਵਾਉਂਦੇ ਲਵਾਉਂਦੇ ਤੇ ਦਿਮਾਗ ਇੱਧਰ ਹੋ ਗਿਆ ਵੀ ਅਲਮਾਰੀ ਨੂੰ ਵੀ ਰੰਗ ਕਰ ਦਈਏ।
ਹੁਣ ਅਲਮਾਰੀ
ਹੁਣ ਖਲਾਰਾ ਜ਼ਿਆਦੇ ਪੈ ਗਿਆ।
ਇੱਧਰ ਆ ਭੈਣ ਜੀ ਵੀ ਕੰਮ ਕਰੀ ਜਾਂਦੀ ਐ ਤਾਂ। ਅੱਜ ਛੁੱਟੀ ਆ ਨਾ ਫਿਰ, ਕਿੰਨੀਆਂ ਛੁੱਟੀਆਂ? ਤਿੰਨ ਆ ਮਤਲਬ ਹਨਾ ਉਹਨਾਂ ਨੂੰ, ਪੰਜ ਛੁੱਟੀਆਂ ਮਿਲੀਆਂ ਨਾ, ਉਹਦੇ ਪੂਰੇ ਖੁਸ਼ ਜਾਣ ਕਿਉਂਕਿ ਪੰਜ ਛੁੱਟੀਆਂ ਨਾ, ਤਾਂ ਕਰਕੇ।
ਪੰਜ।
ਅਲਮਾਰੀ ਨੂੰ ਆਪਾਂ ਅੰਦਰੋਂ ਮਾਰਾਂਗੇ ਪੇਂਟ। ਅੰਦਰ ਆਪਾਂ ਕਰਾਂਗੇ ਵਾਈਟ ਕਲਰ ਤੇ ਬਾਹਰ ਆਪਾਂ ਗੋਲਡਨ ਬਰਾਊਨ ਕਰਾਂਗੇ।
ਅਭੀ ਅਮਨੀਤ, ਆ ਕਿਵੇਂ ਆ
ਆ ਜਿਹੜਾ ਪੱਲਿਆਂ ਨਾਲ ਦਾ ਕਰਾਂਗੇ।
ਇਹ ਤੇ ਪਰਾਲੀ ਲੱਗਦੀ ਆ।
ਲੜੀਆਂ, ਸਹੀ ਆ?
ਚੱਲਦੀ ਆ।
ਚੱਲਦੀ ਆ।
ਚੱਲਦੀ ਆ ਇਹ?
ਇਹ ਤੇ ਪਰਾਲੀ ਲੱਗੀ ਸੀ।
ਉਹੀ ਇਹਨੂੰ ਲੱਗ ਜਾਂਦੀ ਆ।
ਚੱਲਦੀ ਹੋਣੀ ਹੈ।
ਤੇ ਆਹ ਜਿਹੜੀ ਤਾਰ ਆ, ਦੇਖ ਮੜਿਆ ਆਹ ਤਾਰ।
ਹੂੰ। ਇਹ ਵੀ ਪਈ ਆ, ਸਹੀ ਆ, ਫੇਸ ਫੂਸ ਲਾਉਣ ਨੂੰ।
ਇਹ ਤਾਂ ਪ੍ਰੈਸ ਦੀ ਆ।
ਚੱਲ ਫਿਰ ਇਹਨੂੰ ਲਿਫਾਫੇ ਦੇ ਵਿੱਚ ਲਿਫਾ
ਇਹ ਮਤਲਬ ਖਰਾਬ ਆ ਨਾ, ਜੇ ਖਰਾਬ ਹੈ ਤਾਂ ਆਪਾਂ ਲੋਕ ਹੀ ਲਵਾ ਲਾਂਗੇ ਲਿਆ ਕੇ, ਆਪ ਹੀ ਕੱਸ
ਇੱਕ ਮਿੰਟ।
ਆਹ ਦੇਖੋ ਅਭੀ ਦੀਆਂ ਬਚਪਨ ਦੀਆਂ ਫੋਟੋਆਂ, ਆਹ ਦੇਖ।
ਆ ਮੇਰੇ ਬੇਟੇ ਦੀਆਂ ਫੋਟੋਆਂ ਬਚਪਨ ਦੀਆਂ।
ਆ ਆਹ ਵਾਲ ਕਟਿੰਗ ਕਰਾਏ ਸੀਗੇ ਉਦੋਂ। ਆਹ ਥੋੜਾ ਜਿਹਾ ਵੱਡਾ ਸੀ, ਆਹ ਥੋੜਾ ਜਿਹਾ ਉਦੋਂ ਛੋਟਾ ਸੀ, ਆਹ ਉਦੋਂ ਵੱਡਾ ਸੀ, ਆਹ ਜਮਾਂ ਹੀ ਛੋਟਾ ਸੀ।
ਇੱਧਰ ਵੇਖ, ਇੱਧਰ ਦੇ ਛੋਟੇ ਜਿਹੇ ਵੱਡੇ।
ਜਲਦੀ ਆਏ।
ਇੱਥੇ ਸੀਗਾ ਮਤਲਬ ਖਣੀ ਅੱਠ।
ਫੋਟੋਆਂ ਤੇ ਵੇਖ ਲਓ ਤੁਸੀਂ ਤੇ ਹੁਣ ਅੱਜ ਵੇਖ ਲਓ। ਇੱਧਰ ਕਮਾਈ ਫੇਸ ਮਾੜਿਆ ਬਾਈ, ਆ ਵੇਖ ਲਓ।
ਤੇ ਮੈਡਮ ਦੀਆਂ, ਮੈਡਮ ਦੀ ਤੇ ਇੱਧਰ ਦੇਖੋ ਮੈਡਮ ਦੀ, ਆਹ ਜਮਾਂ ਨਿੱਕੀ ਜਿਹੀ ਸੀ।
ਮੈਡਮ ਸਫਾਈ ਸਫੂਈ ਕਰੀ ਜਾਂਦੀ ਆ ਉਹਦੀ ਫੋਟੋਆਂ।
ਇਹ ਕਿੰਨੇ ਮਹੀਨੇ ਦੀ ਸੀ ਇੱਥੇ?
ਇੱਥੇ ਹੋ ਗਈ ਮਤਲਬ ਪੰਜ ਛੇ ਮਹੀਨਿਆਂ ਦੀ, ਅੱਠ ਨੌ ਮਹੀਨੇ ਦੀ ਸੀ।
ਮੈਨੂੰ ਹਾਂ, ਅੱਠ ਨੌ ਮਹੀਨੇ ਦੀ ਸੀਗੀ। ਨਹੀਂ, ਹਾਂ, ਸੱਤ ਅੱਠ ਮਹੀਨਿਆਂ ਦੀ ਸੀ। ਇੱਥੇ ਦੇਖ ਲਓ ਮੈਡਮ,
ਹੂੰ
ਮੋਬਾਈਲ ਲੱਗ ਗਈ।
ਇੱਥੇ ਅਭੀ ਹੈਗਾ ਇੱਕ ਸਾਲ ਦਾ।
ਅਭੀ ਦੀ ਫੋਟੋ ਹੈ ਨਾ, ਤੇ ਆਹ ਮੇਰੀ ਫੋਟੋ ਹੈ ਜੀ।
ਇਹ ਅਭੀ ਦੀ ਫੋਟੋ ਆ।
ਇੱਥੇ ਮੇਰੀ ਉਮਰ ਹੋਊਗੀ ਬਾਈ ਤੇਈ ਸਾਲ ਹਨਾ, ਤੇਈ ਚੌਵੀ ਸਾਲ ਦੀ ਉਮਰ ਆ।
ਹੂੰ ਹੂੰ ਆ ਮੇਰੀ ਫੋਟੋ ਆ।
ਤੇ ਇਹਦੀ ਕਰਮਜੀਤ ਦੀ ਵੀ ਇੰਨੀ ਆ, ਸਾਡੀ ਏਜ ਇੱਕੋ ਜਿਹੀ ਆ ਦੋਨਾਂ ਦੀ। ਆਹ ਵਾਈਟ ਕਲਰ ਲਿਆਂਦਾ, ਆਹ ਹੈਗਾ ਜੀ ਗੋਲਡਨ ਬਰਾਊਨ।
ਆ ਆ ਨੀਚੇ ਪਈ ਆ ਸਾਡੇ ਕੋਲ।
ਗੋਲਡਨ ਬਰਾਊਨ ਕਰਾਂਗੇ ਆਪਾਂ ਬਾਹਰ ਤੇ ਵਾਈਟ ਮਾਰਾਂਗੇ ਅੰਦਰ। ਇੱਕ ਲੈਂਦੀ ਆ ਤਾਰਬੀਨ ਦੇ ਤੇਲ ਦੀ ਬੋਤਲ, ਠੀਕ ਹੈ ਜੀ। ਇੱਕ ਬਰੱਸ਼ ਲਿਆਂਦਾ ਨਵਾਂ, ਜਮਾਂ ਬਿਲਕੁਲ ਨਵਾਂ ਲਿਆਂਦਾ। ਹੈਗਾ ਸੀਗਾ ਪਹਿਲਾਂ, ਖਰਾਬ ਹੋ ਗਿਆ, ਜਵਾਕਾਂ ਨੂੰ ਪਤਾ ਨਹੀਂ ਸੀ, ਇਹਨਾਂ ਨੇ ਤੇਲ ਵਾਲੇ 'ਚ ਮਾਰ ਕੇ ਨਾ ਤੇ ਪਾਣੀ ਨਾਲ ਧੋਤਾ, ਉਹ ਖਰਾਬ ਹੋ ਗਿਆ ਸੀ। ਖਲਾਰਾ ਤੁਸੀਂ ਵੇਖ ਹੀ ਸਕਦੇ ਆ, ਅੱਜ ਅੱਜ ਦੀ ਦਿਹਾੜੀ ਦਾ ਖਲਾਰਾ ਹੀ ਆ ਮਤਲਬ ਆਪਣੇ ਹਨਾ। ਅੰਦਰ ਆਪਾਂ ਵਾਈਟ ਕਲਰ ਮਾਰਤਾ ਸਿੰਗਲ ਕੋਟ, ਠੀਕ ਆ। ਇਸ ਤੋਂ ਬਾਅਦ ਆਪਾਂ ਇਹਨਾਂ ਬਾਰੀਆਂ ਬੰਦ ਕਰਕੇ ਬਾਹਰ ਇਹਦੇ ਗੋਲਡਨ ਬਰਾਊਨ ਮਾਰਤਾ, ਠੀਕ ਆ। ਅਰਪਣ ਕਰੀ ਜਾਂਦੀ ਰੰਗ, ਇਸੇ ਨੇ ਕੀਤੀ ਆ ਸਾਰੀ ਪੇਟੀ ਅਲਮਾਰੀ ਸੱਚ।
ਇੱਧਰ ਦੇਖੋ, ਹੋ ਗਈ ਅਲਮਾਰੀ।
ਇੱਕ ਕੋਟ ਰਹਿੰਦਾ ਹਜੇ,
ਇੱਕ ਕੋਟ ਰਹਿੰਦਾ ਹੈ।
ਇੱਕ ਕੋਟ ਹੋਰ ਮਾਰਾਂਗੇ ਸਿੰਗਲ ਲੱਗਿਆ।
ਠੀਕ ਆ, ਇੱਕ ਹਜੇ ਕੋਟ ਮਾਰਿਆ ਹੈਗਾ ਅਲਮਾਰੀ ਦੇ ਅੰਦਰ, ਵਾਈਟ ਕਲਰ ਦਾ ਪੇਂਟ ਮਾਰਤਾ ਗਾ ਤੇ ਹੁਣ ਬਾਹਰੋਂ ਕਰਨੀ ਹੈਗੀ ਆ।
ਆ ਵੇਖ ਲੈ ਕੀ ਕੀਤਾ ਜੀ। ਪੇਂਟ ਲਾਤਾ ਇਹਨੇ ਹੁਣ ਮੇਰੇ ਲੋਅਰ ਤੇ।
ਦੇਖੋ, ਇੰਨੀ ਖਰਾਬ ਹੋਈ ਪਈ ਆ ਅਲਮਾਰੀ।
ਮਾਰੀ।
ਦੇਖੋ ਹੁਣ ਅੰਦਰੋਂ ਕਿੱਡੀ ਸੋਹਣੀ ਹੋ ਗਈ ਆ, ਸਾਰੇ ਰਗੜੇ ਹੋ ਗਏ ਆ।
ਨਾ ਤੇਰੇ ਡੰਡਾ ਖੋਲ ਕੇ।
ਇੱਕ ਕੋਟ ਰਹਿ ਗਿਆ, ਲਾਉਣੇ ਆ ਗੋਲਡਨ ਬਰਾਊਨ ਕਰਦੇ ਆ।
ਮੈਂ ਇੱਕ ਮੈਂ ਤਾਂ ਆਇਆ ਦੀ ਸੀ, ਇੱਕ ਹੀ ਸਹੀ ਹੈ ਕਿ ਨਹੀਂ?
ਨਹੀਂ ਨਹੀਂ, ਦੋ ਲਾਉਣੇ ਕੋਟ, ਇੱਕ ਤਾਂ ਭੈੜਾ ਲੱਗਦਾ, ਹੋਰ ਨਹੀਂ ਲੱਗਦਾ।
ਇੱਧਰ ਦੇਖ ਲਓ, ਹੁਣ ਆਹ ਲੜਾਈ ਨੂੰ ਚੱਲ ਪਏ ਆ।
ਨਾ ਮੈਂ ਲੱਗਿਆ ਕੜੀ ਲੱਗੀ ਆ।
ਤੂੰ ਹਟ ਜਾ, ਤੂੰ ਕਾਹਤੋਂ ਇੱਧਰ ਖੜੀ ਆ?
ਆਰੇ ਕੜੀ ਆ।
ਚੱਲ ਸਾਈਡ ਤੇ ਹਟ ਫਿਰ, ਨਾ ਨਹੀਂ ਤੇ ਹਟ ਜਾ। ਹੁਣ ਚਾਰ ਦਿਨ ਛੁੱਟੀਆਂ ਤੇ ਮਿਲ ਗਈਆਂ, ਪਰ ਆਹ ਟੈਨਸ਼ਨ ਬਹੁਤ ਹੋ ਗਈ ਹੈ।
ਆ ਵੇਖ ਆ ਵੇਖ ਡੈਡੀ,
ਤੋੜਨਾ ਕਰ।
ਐਂਡ ਨੈਵਰ ਲਾ ਦੇ।
ਹੁਣ ਕਲਰ ਬਣਾਉਂਗੇ ਬਰਾਊਨ, ਬਰਾਊਨ ਆ ਨਾ?
Golden brown.
ਅੱਛਾ, ਗੋਲਡਨ ਬਰਾਊਨ।
ਕਦੇ ਹੋ ਗਿਆ ਅਖਬਾਰ ਚੱਕ ਕਰਤਾ, ਅਖਬਾਰ ਦੇ ਇੱਕ ਦੇ ਖਾਣੇ ਕੀ ਕਰਨਾ,
Never got synthetic angle.
ਇਹ ਇਹਦੇ ਵਿੱਚ ਇੱਕ ਹੀ ਅਖਬਾਰ ਤਾਂ ਇੱਕ
ਇੱਕ ਹੀ ਆ ਉਹਦੇ ਕੋਲ।
This is the only one piece. This is two pieces.
ਨਹੀਂ, ਦੋ piece ਆ।
ਬਸ।
ਜਾਂ ਲਿਆ ਅਰਪਨ ਜਾ ਕੇ।
Where is the third water? Water.
ਆਲੂ।
ਆ ਬਹੁਤ ਬੋਲਦਾ। ਪੈਰ ਨਾ ਮਾਰੀ ਕੁੜੀਏ ਆਹ ਡੱਬੇ ਦੇ।
ਹੋਰ ਮੈਂ ਅੱਗੇ ਨੂੰ ਕਹੀਏ ਨਾ ਅੱਗੇ।
ਸਾਰਾ ਨੀ ਸਾਈਡ ਤੇ ਕਰਦੇ ਮਾੜਾ, ਇੱਧਰਲੇ ਕਰਦੇ ਸਾਈਡ ਤੇ ਅਰਪਣ, ਕਰਦੇ ਸਾਈਡ ਤੇ।
ਔਰ ਇਹ ਅਗਰ ਆਪਣੇ ਮੈਂ ਮੈਂ ਕੀ
ਨਹੀਂ ਨਹੀਂ, ਬਸ ਐਂ ਤਾਂ ਕੋਈ ਨੂੰ ਲੱਤ ਨਾ ਨਾ ਮਾਰਨ ਕਿ ਡੁੱਲ ਜੂਗੀ ਬੋਤਲ ਵੀ। ਆਵੇ ਕੀ ਆਵੇ, ਰੰਗ ਤੇਰਾ ਘੱਟ ਦਾ ਬੁਰਸ਼ ਧੋਤਾ ਵੇ ਕਿੰਨਾ ਦੇ।
ਫਿਰ ਟੰਗ ਡਾਉਣ ਦੀ ਤੇਰੀ ਆਦਤ ਆ ਨਾ।
ਜੀ ਹਜੇ ਤੱਕ ਨਹੀਂ ਅਲਮਾਰੀ ਪੇਂਟ ਹੋਈ, ਹਜੇ ਅੰਦਰਲੇ ਤਾਂ ਡਬਲ ਕੋਟ ਲਾਇਆ ਗਾ ਤੇ ਇੱਧਰ ਵੀ ਲਾਈ ਜਾਂਦੇ ਹੈਗੇ। ਤੇ ਹੁਣ ਵੇਖ ਲਾ ਹਨੇਰਾ ਹੋ ਗਿਆ ਤੇ ਹੁਣ ਇੱਧਰ ਮੀਂਹ ਆ ਗਿਆ। ਥੋੜ੍ਹੀ ਥੋੜ੍ਹੀ ਭੂਰ ਜਿਹੀ ਪੈ ਕੇ ਹਟ ਗਈ ਆ, ਵੈਸੇ ਬੱਦਲ ਕਾਫੀ ਆ। ਤੇ ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ। ਇੱਧਰ ਆਪਣੀ ਆਲੂ ਪਕੌੜੀਆਂ ਦੀ ਸਬਜ਼ੀ ਬਣੀ ਜਾਂਦੀ ਆ। ਮੈਡਮ ਜੀ ਵੇਖੀ ਜਾਂਦੀ ਆ ਫੋਨ, ਜੇਠਾ ਲਾਲ ਸੀਰੀਅਲ। ਉਧਰ ਦੇਖੋ ਸਾਡਾ ਆਹ ਕਮਲਾ ਮੁੰਡਾ। ਹਾਂਜੀ, ਤੇ ਹੁਣ ਤਾਂ ਸ਼ਾਮ ਹੋ ਗਈ ਹੈ ਤੇ ਆਪਾਂ ਇੱਥੇ ਵਲੌਗ ਦਾ ਕਰਦੇ ਆ ਐਂਡ। ਤੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਪੂਰੀ ਆਪਾਂ ਅਲਮਾਰੀ ਵਿਖਾਵਾਂਗੇ ਵੀ ਕਿਸ ਤਰ੍ਹਾਂ ਪੇਂਟ ਕੀਤੀ ਹੈਗੀ ਆ, ਕਿੰਨੀ ਕੁ ਸੋਹਣੀ ਲੱਗਦੀ ਹੈਗੀ ਆ। ਤੇ ਉਹ ਤੁਹਾਨੂੰ ਪੂਰੀ ਪੇਂਟ ਜਦੋਂ ਪੇਂਟ ਹੋ ਗਈ ਨਾ ਅਲਮਾਰੀ, ਤੇ ਉਦੋਂ ਆਪਾਂ ਇਹ ਅਗਲਾ ਵਲੌਗ ਪਾਵਾਂਗੇ। ਤੇ ਅੱਜ ਵਾਲਾ ਵਲੌਗ ਆਪਾਂ ਇੱਥੇ ਐਂਡ ਕਰਦੇ ਆ। ਸਾਡਾ ਵਲੌਗ ਵਧੀਆ ਲੱਗਿਆ ਹੋਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ, ਸਾਡੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨੈਕਸਟ ਵਲੌਗ 'ਚ। Thank you, bye.